ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6-7 ਨਗ ਦਿਖਾਵਾਂਗੇ, ਸਾਰੇ ਸੂਏ ਸਵਾਏ। ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਇੱਧਰ ਹੋ ਜਾ ਸ਼ਾਮੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਭਾਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਫੋਨ ਨੰਬਰ 8264142131।
ਠੀਕ ਹੈ ਜੀ।
ਹਾਂਜੀ।
ਲਓ ਜੀ, ਟੌਪ ਦਾ ਨਗੀਨਾ। ਇੱਥੋਂ ਕਰੀਏ ਸ਼ੁਰੂਆਤ ਬਾਈ ਜੀ।
ਹਾਂਜੀ ਭਾਜੀ, ਚਾਰ ਮਹੀਆਂ ਸੂਈਆਂ, ਚੌਂ ਮਗਰ ਕੱਟੀਆਂ ਆ, ਡਬਲ ਫਾਇਦੇ ਅੱਜ।
ਅੱਛਾ ਜੀ।
ਹਾਂਜੀ।
ਬਾਈ ਦੱਸਿਓ ਪਹਿਲੇ ਨੰਬਰ ਤੇ।
ਆ ਨੀਲੀ ਦੀ ਝੋਟੀ ਪਹਿਲੇ ਸੂਏ ਸੂਈ ਏ, ਆ ਮਗਰ ਵੀ ਕੱਟੀ ਏ, ਵੇਖੋ ਕਿੱਡੇ ਟੌਪ ਦੀ।
ਅੱਛਾ ਜੀ। ਠੀਕ ਹੈ। ਲਓ ਜੀ, ਪਿੱਛੇ ਵੀ ਫੀਮੇਲ ਕਾਫ ਆ ਗਿਆ।
ਚੰਗੇ ਟੀਕੇ ਦੀ ਕੱਟੀ, ਦੁੱਧ ਇਹਦੇ ਕੋਲ ਭਾਈ 7 ਕਿਲੋ ਹੋਊਗਾ ਇਹ ਪੱਕਾ।
ਅੱਛਾ ਜੀ।
ਪਿੱਛੋਂ ਪਿੱਠ ਪੂੜਾ ਵਿਖਾ ਦਿਓ ਝੋਟੀ ਦਾ ਮਾੜਾ ਜਿਹਾ ਥਣ ਲੇਵਾ।
ਠੀਕ ਹੈ, ਠੀਕ ਹੈ।
ਇੱਧਰ ਵੇਖੋ।
ਲਓ ਜੀ, ਚੱਡਾ ਚੁੱਡਾ ਰਹਿਣ ਸੋਲ ਤੱਕ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਆ ਗਈਆਂ ਕਰਮ ਵਾਲੀ ਨੂੰ ਤੇ ਅੱਖਾਂ ਵਾਲਾ ਚੱਡਾ ਵਾ।
ਘੁਮਾ ਲਓ ਖੋਲ ਕੇ।
ਨੀਲੀ ਦੀ ਪਿਓਰ ਭਾਜੀ, ਵੇਖ ਲਓ ਛੋਟੇ ਸਿੰਗ ਦੀ ਝੋਟੀ ਏ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸਕੀਨ ਵੇਖੋ ਕਿੱਡੀ। ਸੂਈ ਭਾਈ ਤਾਜੀ 7-8 ਦਿਨ ਹੋ ਗਏ।
ਅੱਛਾ ਜੀ।
ਹਾਂਜੀ।
ਕਿੰਨਾ ਕੱਢ ਦੂ ਦੁੱਧ ਇਹ?
ਦੁੱਧ ਜ਼ਿਆਦਾ ਨਹੀਂ, 9-10 ਕਿਲੋ ਕਰੂਗੀ ਭਾਜੀ।
ਅੱਛਾ ਜੀ।
ਮੈਲਾ ਮੂਲਾ ਮਾਰੂ ਦਹੀਂ ਦੀ, ਤੁਹਾਨੂੰ ਪਤਾ ਫੇਰ।
ਠੀਕ ਹੈ, ਠੀਕ ਹੈ। ਲਓ ਜੀ, 9-10 ਲੀਟਰ ਦੁੱਧ ਚੋਊਗੀ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਵਾ। ਪਹਿਲਾ ਸੂਆ ਲੱਗਾ ਕਰਮ
ਕੱਦ ਵੇਖੋ ਭਾਜੀ, ਪਹਿਲਣ ਆ ਜੇ।
ਮਮੋ।
ਤੇ ਪਿੱਠ ਪੂਰਾ ਵੀ ਬਹੁਤ ਹੀ ਚੰਗਾ।
ਮੂੰਹ ਭਾਜੀ ਚੌਗੀ ਛਿੱਗੀ ਜੇ।
ਠੀਕ ਹੈ। ਲਓ ਜੀ, ਐਨ ਰਿੰਗ ਸਿੰਗ ਲੱਗਾ ਪਿਆ ਵਾ, ਅੰਨੇ ਕੰਨ ਹੈਗਾ ਜਾਂ ਉਂਗਲ ਨਹੀਂ ਲੰਘਦੀ।
ਨਗੀਨਾ ਆ ਭਾਜੀ।
ਠੀਕ ਹੈ, ਠੀਕ ਹੈ ਜੀ। ਤੇ ਪਿੱਛੇ ਵੀ ਇਹਦੇ ਫੀਮੇਲ ਕਾਫ। ਤੇ ਚਲੋ ਇਹ ਗਾਂ ਵਾਧੇ ਵੰਡੀ ਆ, ਚਲੋ ਕੋਈ ਚਾਰ ਸੂਏ ਦੁੱਧ ਦਊਗੀ ਕਰਮ ਵਾਲੇ।
ਦੋ ਸੂਏ ਟੀਕੇ ਭਾਜੀ ਵਾਧਿਆਂ ਦੀ ਆ।
ਬਿਲਕੁਲ ਬਿਲਕੁਲ ਜੀ। ਬਾਕੀ ਸਾਰੇ ਭਰਾਵਾਂ ਨੂੰ ਚਲੋ ਜ਼ਿਆਦਾ ਸਿਆਣੇ ਆ ਵੀ ਪਤਾ ਲੱਗਦਾ।
ਘਰ ਬੱਜੀ ਵੀ ਸੋਹਣੀ ਲੱਗਦੀ ਭਾਜੀ ਝੋਟੀ।
ਠੀਕ ਹੈ ਜੀ।
ਹਾਂਜੀ, ਵੇਖੋ ਕੱਦ ਕਿੱਡਾ ਏ।
ਲਓ ਜੀ, ਕੱਦ ਕਾਠ ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਚੰਗਾ ਤੇ ਥੱਲੇ ਵੀ ਤੁਸੀਂ ਸਫਾਈਆਂ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਦੇ ਵਿੱਚ।
ਪਹਿਲਣ ਦਾ ਹੀ ਲੇਵਾ ਵੇਖੋ ਭਾਜੀ ਝੋਟੀ ਦਾ।
ਤੇ ਇਹਦਾ ਬਾਈ ਜੀ ਫਿਰ ਮੁੱਲ?
ਮੁੱਲ ਤੇ ਭਾਜੀ 1.5 ਕਰਦੇ ਜੀ, ਲੱਖ ਦੀ ਦੇ ਦਈਏ।
ਲੱਖੋਂ ਕਰਦੀ ਅੰਦਰ।
95,000 ਦੀ ਹਾਂ ਨਾ ਝੋਟੀ ਦੇ ਦਾਂਗੇ ਭਾਜੀ।
ਅੱਛਾ ਜੀ।
ਬਾਕੀ ਮੌਕੇ ਤੇ ਮਾਣ ਕਰਾਂਗੇ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, 95,000 ਦੀ ਨੀਲੀ ਰਾਵੀ ਦਾ ਥਣਾਂ ਦਾ ਸਾਈਜ਼ ਕੈਪ ਜਿਹੜਾ ਐਨ ਚੰਗਾ ਵਾ ਤੇ ਨੋਕ ਵਾਲਾ।
ਠੰਡੀ ਸੀਲ ਵੇਖ ਲਓ ਭਾਜੀ, ਇਦਾਂ ਹੀ ਬੱਚਾ ਛੱਡੋ ਭਾਵੇਂ ਨਾ ਛੱਡੋ ਭਾਜੀ, ਇੰਨੀ ਸੀਲ ਆ ਇੱਧਰ ਵੇਖੋ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਵੀ ਕਾਫੀ ਆ ਗਈਆਂ ਤੇ ਪਿਓਰ ਨੀਲੀ ਰਾਵੀ ਦੀ ਆ।
ਸੀਲ ਤਾਂ ਮੈਂ ਨਾ ਭਾਜੀ ਗਾਵਾਂ ਵਾਂਗੂ ਆ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਈ ਕਿਵੇਂ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਦੂਜੇ ਨੰਬਰ ਤੇ ਭਾਜੀ ਸੂਈ ਜੇ ਝੋਟੀ, ਦੂਜਾ ਸੂਆ ਸੂਈ ਜੇ।
ਅੱਛਾ ਜੀ। ਠੀਕ ਆ।
ਦੁੱਧ ਇਹਦੇ ਕੋਲ ਭਾਜੀ ਹੋਊਗਾ ਪੱਕਾ 8 ਕਿਲੋ, 7 ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਅੱਛਾ ਜੀ। ਠੀਕ ਆ ਜੀ।
ਹਾਂਜੀ।
ਲਓ ਜੀ, ਹੋਊਗਾ 8 ਪਰ 7 ਲੀਟਰ ਦੀ ਬਾਈ ਦੀ ਗਰੰਟੀ ਆ। ਦੂਜਾ ਸੂਆ ਸੂਈ ਆ ਕਰਮ ਵਾਲੀ।
ਇਹਦੇ ਮਗਰ ਵੀ ਭਾਜੀ ਕੱਟੀ ਜੋ।
ਅੱਛਾ ਜੀ।
ਹਾਂਜੀ।
ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਇਹਦਾ, ਐਨ ਜੈਡ ਬਲੈਕ ਆ।
ਸੂਈ ਨੂੰ 20-25 ਦਿਨ ਹੋਏ ਆ, ਮਹੀਨਾ। ਬਾਕੀ ਝੋਟੀ ਸ਼ਕੀਨ ਬੜੀ ਆ।
ਠੀਕ ਆ, ਠੀਕ ਆ। ਲਓ, ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਤੇ ਆਹ ਵਾਲਾ ਫੀਮੇਲ ਕਾਫ ਇਹਦੇ ਪਿੱਛੇ।
ਆ ਜੋ ਕੱਟੀ ਮਗਰ।
ਤੇ 7 ਲੀਟਰ ਜਿਹੜਾ ਪੱਕਾ ਦੁੱਧ ਤਿਆਰ ਆ। ਤੇ ਚੱਡਾ ਚੁੱਡਾ ਇਹਦਾ ਵੀ ਕਾਫੀ ਸਫਾਈਆਂ ਦੇ ਵਿੱਚ ਆ ਗਿਆ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ ਕਰਮ ਵਾਲੀ ਦਾ।
ਵੇਖੋ ਭਾਈ ਝੋਟੀ, ਪੀਣ ਵੇਖੋ ਗੱਡੀ ਏ, ਇੱਕ ਰੰਗ ਕਾਲੀ ਝੋਟੀ ਏ।
ਠੀਕ ਹੈ ਜੀ, ਐਨ ਜੈਡ ਬਲੈਕ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਲੈ ਜਾਊਗਾ। ਚਲੋ ਪੱਠੇ ਪੁੱਠੇ ਤੁਰ ਪਏ ਤਾਂ ਤੇ ਦੁੱਧ ਨੂੰ ਫਿਰ ਵਾਧੂ ਵੀ ਥੋੜਾ ਬਹੁਤਾ ਕਰਮ ਵਾਲੀ। ਬਾਕੀ ਥਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ, ਚੌਵਾਂ ਨੁੱਕਰਾਂ ਤੇ ਜਿਹੜਾ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ। ਤੇ ਇਹਦਾ ਬਾਈ ਜੀ ਮੁੱਲ?
ਮੁੱਲ ਭਾਈ ਜੋ ਮਰਜ਼ੀ ਕਰੀਏ 70 75, ਇਹ ਹਾਂ ਨਾ 66,000 ਦੀ ਝੋਟੀ ਦਵਾਂਗੇ, ਇਹ ਚੋਂ 200 ਛੋੜ ਹੋਣੀ ਹੈ।
ਅੱਛਾ ਜੀ, ਠੀਕ ਆ। ਲਓ ਜੀ, 66,000 ਦੇ ਵਿੱਚੋਂ 200 ਰੁਪਿਆ ਛੋੜ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ। ਬਾਈ ਤੀਜੇ ਨੰਬਰ ਤੇ।
ਇਹ ਵੀ ਭਾਈ ਦੂਜੇ ਸੂਏ ਝੋਟੀ ਸੂਈ ਆ, ਕੱਟੀ ਮਗਰ ਆ, ਤਾਜੀ ਸੂਈ ਏ।
ਅੱਛਾ ਜੀ, ਠੀਕ ਆ। ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ।
4-5 ਦਿਨ ਹੋਏ, ਕੋਈ ਵੀਰ ਬੋਲੀ ਲਾ ਲੇ, ਦੁੱਧ ਲਾ ਲੇ, 7 ਹੋਊ 6 ਮੰਨੇ, 6 ਕਿਲੋ ਪੱਕਾ ਏ।
ਅੱਛਾ ਜੀ, ਠੀਕ ਆ।
ਹਾਂਜੀ, ਉਹ ਕੱਟੀ ਏ।
ਲਓ ਜੀ, 6 ਲੀਟਰ ਜਿਹੜਾ ਬੋਲਾ ਬਿਲਕੁਲ ਇਹਦੇ ਕੋਲ ਤਿਆਰ ਹੈ ਤੇ ਪਿੱਛੇ ਇਹਦੇ ਫੀਮੇਲ ਕਾਫ ਆ ਗਿਆ ਜੀ। ਆਹ ਵਾਲਾ ਤੁਸੀਂ ਚੈੱਕ ਕਰ ਸਕਦੇ, ਇਹ ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਆ।
ਚੋਣ ਚਾਣ ਬੜੀ ਚੰਗੀ ਭਾਈ ਝੋਟੀ।
ਅੱਛਾ ਜੀ, ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੇ ਚਵਾਈ ਚੋਈ ਦੀ ਜਿਹੜੀ ਇੱਕ ਨੰਬਰ ਆ।
ਹਾਂਜੀ,
ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਸ਼ਾਨਦਾਰ ਆ। ਇਹ ਬਾਈ ਕਿੰਨਾ ਕੁ ਭਰ ਜੂ ਦੁੱਧ?
ਉਹ ਦੁੱਧ ਭਾਈ 9-10 ਕਿਲੋ ਝੋਟੀ ਰਮਾਨ ਨਾਲ ਚਵਾਈ ਜਾਊਗੀ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, 9 ਤੋਂ 10 ਲੀਟਰ ਦੁੱਧ ਇਹ ਵੀ ਭਰੀ ਜਾਊਗੀ। ਤੇ ਆਹ ਵਾਲਾ ਦਾ ਜਵਾਬ ਜੀ।
ਕੱਦ ਕਾਠ ਵਧੀਆ ਭਾਜੀ, ਸਾਫ ਹੈ ਝੋਟੀ ਜਿੰਨੀ ਹੈਗੀ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਐਨ ਫੁੱਟਬਾਲ ਵਾਂਗੂ ਬਣਿਆ ਪਿਆ ਕਰਮ ਵਾਲੀ ਦਾ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ।
ਹਾਂਜੀ
ਚਲੋ ਕੋਈ ਬਾਕੀ ਚੰਗੀ ਸਾਂਭ ਕਰਨ ਵਾਲਾ ਭਰਾ ਦਾ ਇਹਦੇ ਚੰਗਾ ਦੁੱਧ ਕੱਢੀ ਜਾਊਗਾ। ਇਸ ਟਾਈਮ ਮੌਕੇ ਤੇ ਜਿਹੜਾ ਬਾਈ ਕਹਿੰਦਾ ਕਿ 6 ਲੀਟਰ ਦੁੱਧ।
ਹਾਂਜੀ ਭਾਜੀ,
ਠੀਕ ਹੈ ਜੀ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਐਨ ਸਫਾਈਆਂ ਦੇ ਵਿੱਚ ਆ।
ਛੱਡ ਦੋ, ਇੱਧਰ ਹੋ ਜਾ।
ਇਹਦਾ ਮੁੱਲ ਬਾਈ ਹਰ?
ਮੁੱਲ ਤੇ ਭਾਜੀ ਇਹਦਾ ਵੀ 70 ਕਰਦੇ ਜੇ, 66,000 ਦੀ ਹਾਂ ਨਾ ਹੀ ਐਵੇਂ ਦੇ ਦਾਂਗੇ, ਜੀ ਤੋਂ ਛੋੜ ਹੋਣੀ 200 ਰੁਪਿਆ ਬਸ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਅੱਜ ਰੇਟ ਬਿਲਕੁਲ ਠੀਕ ਆ।
66 ਦੀ ਭਾਵੇਂ ਕੋਈ ਵੀਰ ਆਹ ਲੈ ਜੇ, ਭਾਵੇਂ ਕੋਈ ਉਹ ਲੈ ਜੇ, ਜੇ ਕੋਈ ਵੀਰ ਜੋੜਾ ਫੜੂ 1.30 ਦਾ ਦੇ ਦਾਂਗੇ।
ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ 1,30,000 ਦਾ।
ਹਾਂਜੀ,
ਤੇ ਬਾਈ ਆਹ ਕਿਵੇਂ ਆ ਗਿਆ ਅੱਗੇ ਚੌਥੇ?
ਆ ਮੈਂ ਸੂਈ ਨੂੰ ਭਾਜੀ 4 ਮਹੀਨੇ ਹੋਏ ਜੇ, ਕੱਟੀ ਮਗਰ ਜੇ, ਦੁੱਧ ਤੇਰੇ ਕੋਲ ਵੀ ਪੱਕਾ 6 ਕਿਲੋ ਜੇ।
ਅੱਛਾ ਜੀ,
ਹਾਂਜੀ, ਥਣ ਲੇਵਾ ਵਿਖਾ ਦਈਏ।
ਠੀਕ ਆ। ਲਓ ਜੀ, ਸੂਈ ਨੂੰ ਇਹਨੂੰ 4 ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਤੇ ਐਨ ਅੱਖਾਂ ਵਾਲਾ ਚੱਡਾ ਲੱਗਾ ਪਿਆ ਇਹਨੂੰ ਵੀ।
ਹਾਂਜੀ, ਤੇ ਗਾਂ ਬਣੀ ਨੂੰ ਵੀ ਭਾਜੀ 35-36 ਦਿਨ ਅੱਜ ਹੋ ਗਏ ਜੇ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਬਣੀ ਨੂੰ ਵੀ ਕੋਈ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ, 36 ਕੁ ਦਿਨ ਦੇ ਲਾਗੇ ਬੰਨੇ। ਤੇ ਇਹ ਵੀ ਸਿੰਗਲ ਹੱਡੀ ਆ ਗਈ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ, ਐਨ ਪਿੱਠ ਪੂਰਾ ਚੌੜਾ ਪੂਰਾ।
ਵੱਡੇ ਪੱਲੇ ਦੀ ਮੈਂ ਭਾਜੀ।
ਇਹਨੇ ਬਾਈ ਸੱਜਰ ਦਾ ਕਿੰਨਾ ਕੱਢਿਆ ਦੁੱਧ?
ਸੱਜਰ ਨੇ 12-13 ਕਿਲੋ ਚਵਾਇਆ ਜੀ।
ਅੱਛਾ ਜੀ, ਠੀਕ ਹੈ।
ਹਾਂਜੀ, ਕੱਟੀ ਵੇਖੋ ਮਗਰ ਕਿੱਡੀ ਵਧੀਆ।
ਲਓ ਜੀ, 12 ਤੋਂ 13 ਲੀਟਰ ਜਿਹੜਾ ਦੁੱਧ ਭਰਿਆ ਵਾ ਸੱਜਰ ਨੇ।
ਹਾਂ,
ਚੰਗੀ ਰਾਜੀ ਆ ਕਰਮ ਵਾਲੀ। ਚਲੋ ਸਾਂਭ ਕੇ ਚੰਗੀ ਕੀਤੀ ਆ ਭਰਾ ਨੇ। ਤੇ ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ, ਐਨ ਪਲਿਆ ਪਲਾਇਆ ਵਾ। ਤੁਸੀਂ ਚੈੱਕ ਕਰ ਸਕਦੇ ਜੀ, ਜੈਡ ਬਲੈਕ ਚੰਗੇ ਸੀਮਨ ਦੀ ਆ ਗਈ ਕੱਟੀ।
5000 ਦੀ ਭਾਜੀ ਕੱਟੀ ਹੋਣੀ ਮਗਰ।
ਠੀਕ ਹੈ ਜੀ।
ਹਾਂਜੀ।
ਇਹਦਾ ਬਾਈ ਜੀ ਮੁੱਲ?
ਇਹਦਾ ਮੁੱਲ ਭਾਜੀ 65 ਕਰਦੇ ਜੇ।
ਅੱਛਾ ਜੀ।
ਇਹ ਹਾਂ ਨਾ ਭਾਜੀ 60,000 ਦੀ ਦੇ ਦਾਂਗੇ।
ਠੀਕ ਆ। ਲਓ ਜੀ, ਇਹ 60,000 ਦੀ ਤੇ ਦੁੱਧ ਇਹਦੇ ਕੋਲ 6 ਲੀਟਰ ਆ ਤੇ ਥਾਣਾ ਦਾ ਸਾਈਜ਼ ਕੈਪ ਜਿਹੜਾ ਚੰਗਾ, ਬਾਕੀ ਮੌਕੇ ਤੇ ਵੀ ਮਾਨਤਾਨ ਬਾਈ ਕਹਿੰਦਾ ਕਿ ਕਰਾਂਗੇ।
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ ਥੋੜਾ ਥੋੜਾ।
ਤੇ ਬਾਈ ਵੈੜ ਕਿਵੇਂ ਆ ਗਈ?
ਵੈੜ ਦਾ ਭਾਈ ਦੂਜਾ ਸੂਆ ਜੇ।
ਅੱਛਾ ਜੀ।
ਆਹ ਵੇਖ ਲਓ, ਸੀਲ ਸਲੱਗ ਬੜੀ ਏ, ਜਿੱਧਰੋਂ ਮਰਜ਼ੀ ਕੋ ਵੀਰ ਬਹਿ ਜੇ, ਜਿੱਦਾਂ ਮਰਜ਼ੀ ਬਹਿ ਜੇ।
ਠੀਕ ਹੈ, ਠੀਕ। ਲਓ ਜੀ, ਸੀਲੀਆਂ ਚੈੱਕ ਕਰ ਸਕਦੇ ਤੁਸੀਂ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ।
ਆਹ ਵੇਖੋ, ਦੂਜਾ ਸੂਆ ਵੈੜ ਦਾ ਭਾਈ, ਬੱਚਾ ਹੈ ਨਹੀਂ ਆ।
ਅੱਛਾ ਜੀ।
ਦੁੱਧ ਇਹਦੇ ਕੋਲ ਕਹਿਣ ਵਾਲਾ 13 14 ਜੇ, ਪੱਕਾ 13 ਕਿਲੋ ਦੁੱਧ ਜੇ। ਕਹਿਣ ਨੂੰ 14 15 ਜੋ ਮਰਜ਼ੀ ਕਹੀਏ।
ਅੱਛਾ ਜੀ।
ਠੀਕ ਹੈ, ਪਰ ਇਹਦਾ ਪਸ਼ੂ ਨਹੀਂ।
ਹਾਂਜੀ, ਚੌਣ ਬੜੀ ਵਧੀਆ ਏ,
ਠੀਕ ਹੈ, ਠੀਕ ਹੈ ਜੀ। ਲਓ ਜੀ, ਦੂਜਾ ਸੂਆ ਸੂਈ ਆ ਵੀ ਕਰਮ ਵਾਲੀ ਹੈ, 13 ਲੀਟਰ ਜਿਹੜਾ ਦੁੱਧ ਇਹਦੇ ਕੋਲ ਐਨ ਮਿੰਤੀ ਜਿਹੜਾ ਤਿਆਰ ਆ।
ਚਵਾ ਬੜਾ ਲੱਗਾ ਭਾਜੀ ਵੈੜ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਚਲੋ ਇਹਨਾਂ ਦੀ ਚਲੋ ਫੈਟ ਕੁਆਲਿਟੀ ਵੀ ਚੰਗੀ ਆ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ 20-25 ਦਿਨ ਘਰ ਵਾਲਿਆਂ ਦੇ, ਮਹੀਨਾ ਵੱਧ ਤੋਂ ਵੱਧ ਹੋ ਗਿਆ ਹੋਊਗਾ। ਹਾਂਜੀ, ਬਾਕੀ ਵੇਖੋ ਠੰਡੀ ਵੈੜ, ਚਵਾ ਵੇਖੋ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਇਹ ਵੀ ਮੈਂ ਹੀ ਆ ਭਾਜੀ, ਗਾਂ ਨਹੀਂ ਆ।
ਅੱਛਾ ਜੀ।
ਦੁੱਧ ਦਾ ਪਤਾ ਨਹੀਂ ਲੱਗਦਾ ਮੈਂ ਦਾ ਤੇ ਗਾਂ ਦਾ ਹੈ।
ਅੱਛਾ ਜੀ।
ਦੁੱਧ ਬੜਾ ਚਿੱਟਾ ਇਹਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਓ ਜਿੱਧਰੋਂ ਮਰਜ਼ੀ ਭਾਜੀ ਪੈ ਜਾਓ।
ਇਹਦਾ ਬਾਈ ਜੀ ਮੁੱਲ? ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਲਓ ਐਨ ਇੱਕ ਨੰਬਰ ਆ ਗਈ ਆ।
ਬੱਚਾ ਹੋਵੇ ਭਾਜੀ ਫਿਰ ਤੇ ਵੈੜ 50 ਦੀ ਵੇਚ ਦਈਏ, 45 ਵੀ ਮੰਗ ਲਈਏ।
ਅੱਛਾ ਜੀ। ਹਾਂਜੀ।
ਹੁਣ ਮੁੱਲ 40 ਕਰਦੇ ਜੇ।
ਕਰ ਦਈਏ ਜਾਇਜ਼ ਜੀ।
ਕਰ ਦੋ, ਤੁਸੀਂ ਕਰ ਦੋ ਭਾਜੀ।
ਕਰ ਦੋ ਹਾਂ ਨਾ ਇਹ ਵੀ।
ਹਾਂ ਨਾ 35 ਦੀ ਭਾਜੀ ਵੈੜ ਦੇ ਦਾਂਗੇ।
ਅੱਛਾ ਜੀ।
ਹਾਂਜੀ,
ਠੀਕ ਹੈ। ਲਓ ਜੀ, 35,000 ਦੀ ਤੇ 13 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਠੰਡੀ ਸੀਲ ਵੈੜ ਆ।
ਬਾਕੀ ਐਨ ਠੰਡੀ ਸੀਲ ਆ ਕਰਮ ਵਾਲੇ।
ਬਾਕੀ ਉਹ ਝੋਟੀ ਦੀ ਲਾਈਵ ਚਵਾਈ ਵਿਖਾ ਦਈਏ, ਬੱਚਾ ਹੈ ਨਹੀਂ ਏ, ਦੁੱਧ 6 ਕਿਲੋ ਆ।
ਅੱਛਾ ਜੀ।
ਪਹਾੜੇ ਤੇ ਵੇਖ ਲਓ ਵੀਰ ਜੀ, ਇਦਾਂ ਮਿਲਦੀ ਏ।
ਠੀਕ ਹੈ, ਠੀਕ ਹੈ। ਅੱਛਾ ਜੀ। ਲਓ ਜੀ, ਆਹ ਵੀ ਇੱਕ ਝੋਟੀ ਬਾਈ ਨੇ ਵੀ ਸੇਲ ਕਰਨੀ ਆ ਤੇ ਦੁੱਧ ਇਹਦਾ 6 ਲੀਟਰ ਆ ਜਿਹੜਾ ਪੱਕਾ ਤਿਆਰ, ਤੇ ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਕਰਮ ਵਾਲੀ ਨੂੰ, ਤੇ 6 ਲੀਟਰ ਜਿਹੜਾ ਪੱਕਾ ਦੁੱਧ ਇਹਦੇ ਕੋਲ ਤਿਆਰ।
ਸ਼ਕੀਨ ਬੜੀ ਭਾਜੀ।
ਇਹ ਸੂਆ
ਦੋਵਾਂ ਥਾਂ ਚੋਂ ਸੂਆ ਭਾਜੀ ਪਹਿਲਾ ਇਹ ਝੋਟੀ ਦਾ।
ਸੂਆ। ਠੀਕ ਆ। ਲਓ ਜੀ, ਸੂਆ ਪਹਿਲਾ ਤੇ ਥਾਣਾ ਥੁਣਾ ਦੀ ਪਾਸ ਆ, ਤੁਸੀਂ ਚੈੱਕ ਕਰ ਸਕਦੇ ਐਨ ਬਿਲਕੁਲ ਗੋਲ ਧਾਰ ਆ ਤੇ ਨੋਕ ਵਾਲੇ ਥਣ ਦੀ ਚਲੋ
ਚੌਣ ਬੜੀ ਪੋਲੀ ਭਾਜੀ। ਮੁੱਲ ਵੀ ਭਾਜੀ ਨਿਗਾਹ ਇਹ ਹਾਂ ਨਾ ਦਵਾਂਗੇ 50,000 ਦੀ ਜੀ, ਚੋਂ ਛੋੜੀ ਹੋਣੀ।
ਅੱਛਾ ਜੀ।
ਹਾਂਜੀ,
ਠੀਕ ਆ। ਲਓ ਜੀ, 50,000 ਦੀ ਤੇ 6 ਲੀਟਰ ਦੁੱਧ ਆ ਤੇ ਕੱਦ ਕਾਠ ਚੰਗਾ ਵਾ।
ਚਵਾਈ ਵੀਰਾ ਵੇਖ ਲੈਣੀ, ਵੇਖ ਲਓ ਪਹਾੜੇ ਤੇ ਐ ਮਿਲਦੀ ਆ ਡਿੰਗ ਕੇ।
ਅੱਛਾ ਜੀ।
ਹਾਂਜੀ, ਸੀਲ ਬੜੀ ਆ।
ਠੀਕ ਹੈ, ਠੀਕ ਹੈ। ਲਓ ਜੀ, ਚੌਵਾਂ ਥਣਾਂ ਦੇ ਵਿੱਚੋਂ ਜਿਹੜੀਆਂ ਧਾਰਾਂ ਬਿਲਕੁਲ ਸਾਫ਼ ਆ, ਗੋਲ ਧਾਰ ਆ। ਤੇ ਬਾਕੀ ਪਸ਼ੂ ਬਾਈ ਦੇ ਕੋਲ ਚੰਗੇ ਤੇ ਰੇਟ ਬਿਲਕੁਲ ਨਿੱਘੇ ਨਿੱਘੇ ਪਾਏ ਆ ਹਰਮਨ ਵੀਰ ਨੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।